ਲੰਘੇ ਦਿਨੀ S G P C ਪ੍ਰਧਾਨ ਦੀ ਚੋਣ ਵੇਲੇ ਇੱਕ ਵੱਡਾ ਹੰਗਾਮਾ ਹੋਇਆ, ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨ ਦੀ ਚੋਣ ਹੋ ਰਹੀ ਸੀ, ਉੱਥੇ ਹੀ ਬਾਹਰ ਕੰਪਲੈਕਸ ਦੇ ਵਿੱਚ ਇਮਾਨ ਸਿੰਘ ਮਾਨ, ਜੋ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਉਹਨਾਂ ਦੇ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ। ਉਹਨਾਂ ਦੇ ਵੱਲੋਂ ਵਾਰ-ਵਾਰ ਇੱਕ ਮਤਾ ਸਾਹਮਣੇ ਲਿਆਂਦਾ ਜਾ ਰਿਹਾ ਸੀ, ਜਿਸ ਨੂੰ ਉਹ ਪ੍ਰਧਾਨ ਦੇ ਕੋਲ ਸੌਂਪਣ ਦੀ ਮੰਗ ਕਰ ਰਹੇ ਸਨ, ਪਰ ਉਹਨਾਂ ਨੂੰ ਉਸ ਤਰ੍ਹਾਂ ਨਹੀਂ ਕਰਨ ਦਿੱਤਾ ਗਿਆ। ਦਰਅਸਲ ਇਮਾਨ ਸਿੰਘ ਮਾਨ ਇਤਰਾਜ਼ ਚੁੱਕ ਰਹੇ ਸਨ ਕਿ ਅਸੈਂਬਲੀ ਦੀ ਚੋਣ ਜਿਹੜੀ ਹੈ S G P C ਦੀ, ਉਹ ਹੋਣੀ ਚਾਹੀਦੀ ਹੈ, ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਤੱਕ ਨਹੀਂ ਹੋਈ ਔਰ ਸੰਭਾਵੀ ਤੌਰ ਦੇ ਉੱਤੇ ਹੋਣੀ ਉਹੀ ਚਾਹੀਦੀ ਹੈ, ਪਰ ਅਜੇ ਤੱਕ ਕਨਸਟੀਟਿਊਸ਼ਨਲੀ ਰਾਈਟ ਜਿਹੜਾ ਆ ਉਹ ਐਕਸਰਸਾਈਜ਼ ਕਿਉਂ ਨਹੀਂ ਕੀਤਾ ਗਿਆ। ਜਿੱਥੇ ਇਹ ਸਵਾਲ ਸੈਂਟਰ ਤੇ ਅਤੇ ਨਾਲੋਂ ਨਾਲ ਸੂਬੇ ਦੀ ਪੰਥਕ ਪਾਰਟੀ ਉੱਤੇ ਖੜਦੇ ਆ, ਉੱਥੇ ਹੀ ਇਮਾਨ ਸਿੰਘ ਮਾਨ ਇਸ ਨੂੰ ਜਨਤਕ ਤੌਰ ਦੇ ਉੱਤੇ ਪੇਸ਼ ਕਰਦੇ ਨਜ਼ਰ ਆਏ ਔਰ ਜਦੋਂ ਆਪਣਾ ਮੈਮੋਰੈਂਡਮ ਦੇਣ ਆਏ ਸਨ ਤੇ ਉਸ ਵੇਲੇ ਜਦੋਂ ਉਹਨਾਂ ਨੂੰ ਰੋਕ ਲਿਆ ਗਿਆ, ਉੱਥੇ ਭਾਰੀ ਹੰਗਾਮਾ ਹੋਇਆ। ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀ ਸਥਿਤੀ ਬਣੀ, ਆਓ ਵੇਖਦੇ ਹਾਂ।
ਕੀ ਸਰਦਾਰ ਬਹਾਦਰ?
ਚੱਲਦੇ ਆ, ਮੈਂ ਜਾਂਦਾ ਦਫ਼ਤਰ, ਮੈਂ ਦਫ਼ਤਰ ਬੈਨੇ ਆਪਾਂ ਆਪਾਂ ਬੈਨੇ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ? ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਮੈਂ ਦੇ ਅੱਗੇ ਨਹੀਂ, ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਆਪਾਂ ਅੱਗੇ।
ਯਾਰ ਇਹ ਪਾਗਲ ਹੋ ਗਏ ਹੈ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਮੇਰੀ ਸੁਣੋ, ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਹੁਕਮ ਹੋਇਆ, ਜੋ ਤੁਹਾਡਾ ਹੁਕਮ ਹੋਇਆ ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਂਬਰਾਂ ਨੂੰ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ ਆਪਾਂ ਚਾਹ ਪੀਣੇ ਆ, ਮੈਂਬਰਾਂ ਨੂੰ ਦੇ ਦਿਓ।
ਆ ਜਾਓ, ਉੱਥੇ ਚੱਲਦੇ ਆ। ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ, ਕਿਉਂ ਕਰਦੇ ਅਸੀਂ ਲੈਣ ਆਏ ਆ।
ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਨਹੀਂ, ਉਹ ਸਾਡਾ ਸਿਰ ਚਰਨਾਂ ਚ ਆਉਂਦਾ ਹੈ।
ਆਹ ਦੇਖੋ, ਚਲੋ ਫਿਰ, ਚਲੋ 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 ਚਲੋ, ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਇੱਥੇ ਲਵਾਂਗੇ।
ਮੈਮੋਰੰਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ, ਤੁਸੀਂ ਦੋ ਜਣੇ ਦੇ ਦੇ ਸੰਧੂ ਸਾਹਿਬ ਇੱਥੇ ਦੇ ਦਿਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ ਕੰਮ ਹੋਇਆ।
ਨਾ। ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਤੁਹਾਡੇ ਕੋਲ ਅਸੀਂ ਮਾੜੇ ਮਾਨ ਸਾਹਿਬ ਮਾੜੇ।
ਮੇਰੀ ਗੱਲ ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਸੰਧੂ ਸਾਹਿਬ, ਉਹ ਸਿਰ ਮੱਥੇ ਆ, ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ, ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ, ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਆ।
ਮੈਂ ਦਾਰ ਜੀ, ਮੈਂ ਤੁਸੀਂ ਤੁਸੀਂ ਮੇਰੇ ਦਫ਼ਤਰ ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ, ਸਿਰ ਚੁੱਕਦਾ ਨਾ ਆਪਾਂ ਆਪਾਂ ਨਾ ਕਰੀਏ ਦਾ, ਆਪਾਂ ਸਾਡਾ ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਆਪਾਂ ਹਰ ਵਾਰੀ ਆਪ ਕੋਆਪਰੇਟ ਕਰਦੇ ਹਾਂ।
ਅਸੀਂ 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 ਕੋਈ ਹ- ਹੱਲਾ ਮਾਰਾਂਗੇ? ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ? ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਜੋ ਤੁਹਾਡਾ ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਫਿਰ ਚਲੋ ਚਲੋ।
ਅਸੀਂ ਦੋ ਬੰਦੇ ਤੇ ਹੋ ਜਾਣਾ
ਤੁਹਾਡੇ ਕੋਲ ਤੁਹਾਡੇ ਕੋਲ ਆ ਜੀ। ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਇਸ 'ਚ ਤੁਹਾਡੀ ਕੀ ਜਿੱਦ ਹੈ?
ਤੇ ਨਾਰਾ ਨੂਰਾ ਨਾ ਲਾਇਓ ਫਿਰ, ਨਾ ਨਾ।
ਕੀ ਜਿੱਦ ਹੈ ਸਾਡੇ 'ਚ? ਸਾਡੇ ਮ- ਸਾਰੇ ਇਹ ਮਰੀਜ਼ ਵਰਗੇ ਬੰਦੇ ਐ। ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ?